ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਇਹ ਦੂਸਰੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ, ਜੇ ਨਵਾਂ ਹੀ ਕੰਮ ਸ਼ੁਰੂ ਕੀਤਾ ਵੀਰ ਜੀ ਉਹਨਾਂ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਸੀ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ।
ਠੀਕ ਆ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਸੋਨੂ ਜੋ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਗਿਆਰਾਂ ਤਿੰਨ ਪੰਦਰਾਂ।
ਠੀਕ ਹੈ ਜੀ, ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ।
ਠੀਕ ਹੈ। ਤੇ ਆ ਵੀਰ ਜੀ ਗੱਭਣ ਜੇ, ਕਿੰਨਾ ਕੁ ਲੈ ਜੂ ਟਾਈਮ?
ਹਾਂਜੀ ਹਾਂਜੀ ਵੀਰ ਜੀ, ਇਹ ਗੱਭਣ ਜੀ। ਇਹ ਵੀਰ ਜੀ ਖੜਦੀ ਜੀ ਪੰਜ ਸੱਤ ਦਿਨ।
ਅੱਛਾ, ਠੀਕ ਹੈ।
ਹਾਂਜੀ, ਹਫ਼ਤਾ ਪੰਦਰਾਂ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ ਪਹਿਲੇ ਸੂਏ ਹਲੇ ਨੇ ਪਹਿਲਾਂ ਜੋ।
ਅੱਛਾ, ਠੀਕ ਹੈ।
ਹਾਂਜੀ, ਦੁੱਧ ਦਸ ਬਾਰਾਂ ਕਿਲੋ ਕੱਢੂਗੀ, ਪੰਦਰਾਂ।
ਵੇਖਣ ਨੂੰ ਤੇਰਾ ਦੂਸਰਾ ਸੂਆ ਨਹੀਂ ਲੱਗਦਾ ਇਹਦਾ?
ਨਹੀਂ, ਪਹਿਲੀ ਜੇ।
ਠੀਕ ਹੈ, ਤੋਰੋ ਹਾਂ ਕਰੀ ਨੂੰ। ਬਾਕੀ ਹੈਗੀ ਜਿਹੜੀ, ਬਾਕੀ ਹੈਗੀ ਜਰਸੀ ਜੀ ਆ ਜਿਹੜੀ,
ਬਾਕੀ ਠੰਡੀ ਬਿਲਕੁਲ ਸੀਲ ਗਾਈ ਹੈ।
ਉਤਰ ਇਹ ਆ ਕਿ ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਆ, ਕੱਦ ਕਾਠ ਵੀ ਚੰਗਾ ਵਾ ਤੇ ਰੰਗ ਰੂਪ ਦੀ ਵੀ ਚੰਗੀ ਆ। ਥਣਾਂ ਦਾ ਸਾਈਜ਼ ਗੈਪ ਵੀ ਠੀਕ ਹੈ ਜਿਹੜਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਭਾਵੇਂ ਦਾ ਵੀਰ ਜੀ ਪੰਜਾਹ ਹਜ਼ਾਰ ਕਰਦੀ ਹੈ, ਵੇਖੋ ਬਿਲਕੁਲ ਠੰਡੀ ਸੀਲ ਗਾਈ ਹੈ, ਕੋਈ ਚੱਕਰ ਨਹੀਂ ਏਦਾਂ ਦਾ। ਤੇ ਬਾਕੀ ਇਹ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਬਾਕੀ ਹੋਰ ਮਾਨਤਾਨ ਕਰ ਦਾਂਗੇ, ਤੁਸੀਂ ਦੱਸ ਦਿਓ।
ਅੱਛਾ, ਕਿੰਨੇ ਦੀ ਦੇ ਦੋਗੇ?
ਬਾਕੀ
ਜੈਸ ਨੂੰ ਕਰ ਦਈਏ ਫਿਰ।
ਪੰਤਾਲੀ ਦੇ ਦਾਂਗੇ ਪੂਰੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਫੋਨ ਲਾਵੇ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹ ਸੂਈ ਜੋ, ਇਹਦੇ ਰੇਟ ਪੰਦਰਾਂ ਵੀਹ ਹੋ ਗਈ ਜੋ ਸੂਈ ਨੂੰ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਦੁੱਧ ਇਹਦੇ ਕੋਲ ਵੀਰ ਜੀ ਦਸ ਲੀਟਰ ਦੁੱਧ ਜੋ ਬਿਲਕੁਲ।
ਹੈਗਾ? ਪੱਕਾ ਦੁੱਧ?
ਹਾਂਜੀ, ਪੱਕਾ ਦੁੱਧ ਜਿਹੜਾ ਬਿਲਕੁਲ ਬਿਲਕੁਲ ਠੰਡੀ ਸੀਲ ਗਾਈ ਹੈ।
ਤੇ ਦੋ ਟਾਈਮ ਚਵਾ ਕੇ ਦੋਗੇ ਦਸ ਲੀਟਰ?
ਹਾਂਜੀ, ਦੋ ਟਾਈਮ ਚਵਾ ਕੇ ਚੈੱਕ ਕਰੇ ਬੰਦਾ ਇਹਨੂੰ।
ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਨਾਂ ਦੋਵਾਂ ਮਗਰ ਹੀ ਵੱਛੀਆਂ ਵਾ?
ਹਾਂਜੀ ਹਾਂਜੀ, ਦੋ ਮਗਰ ਵੱਛੀ ਹੈ ਜੋ,
ਠੀਕ ਹੈ, ਤੋਰੋ ਹਾਂ ਕਰੀ ਨੂੰ। ਉਹ ਜਰਸੀ ਵੱਛੀ ਆ ਇਹਦੀ ਤੇ ਆਹ ਦੂਸਰੀ ਗਾਂ ਦੀ ਵੱਛੀ ਆ ਵੀ ਤੁਹਾਨੂੰ ਦਿਖਾ ਦਿਆਂਗੇ। ਬਾਕੀ ਜਿਹੜੀਆਂ ਸੂਈਆਂ ਉਹ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਣੀ ਹੁੰਦੀ।
ਬਿਲਕੁਲ ਠੰਡੀ ਸੀਲ ਗਾਈ।
ਹਾਂ, ਦੇਖ ਸਕਦੇ ਹਵਾਨਾ ਇਹਦੇ ਲਾਗੇ ਤੋਂ। ਉਤਰਾ ਵੀ ਠੰਡੀ ਧੀਰੀ ਸਾਂਭੀ ਸੁੰਭੀ, ਚਲੋ ਇਹ ਵੀ ਠੀਕ ਆ, ਕੱਦ ਕਾਠ ਵੀ ਠੀਕ ਆ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ?
ਇਹਦਾ ਵੀਰ ਜੀ ਮੁੱਲ ਅਸੀਂ ਤੇ ਬਤਾਲੀ ਹਜ਼ਾਰ ਮੰਗਦੇ ਆ।
ਅੱਛਾ ਜੀ।
ਹਾਂਜੀ,
ਤੇ ਵਿੱਚ ਮਾਨਤਾਨ
ਮਾਨਤਾਨ ਕਰਦਾ ਕੋਈ ਨੀ, ਪੂਰੇ ਚਾਲੀ ਦੇ ਦਾਂਗੇ।
ਕਿੰਨਾ? ਚਾਲੀ ਹਜ਼ਾਰ ਦੀ ਦੇ ਦਿਓ।
ਬਾਕੀ ਹੋਰ ਕੋਈ ਵੀਰ ਭਰਾ ਫੋਨ ਕਰੇ, ਹੋਰ ਕਰਦਾ ਮਾਨਤਾਨ, ਪੂਰੇ ਅਠੱਤੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ। ਅੱਛਾ, ਅਠੱਤੀ ਹਜ਼ਾਰ ਦੀ ਦੇ ਦਿਓ।
ਅਠੱਤੀ ਹਜ਼ਾਰ ਤੋਂ ਸੌ ਰੁਪਏ ਛੋੜ ਹੋ ਗਈ ਬਾਈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਦਸ ਦਿਨ ਹੋ ਗਏ, ਨਾੜੂ ਸਾਡੇ ਘਰ ਲੱਤਾ ਜੇ ਹੁਣ, ਕੱਲ੍ਹ ਦਾ ਲੱਥਾ ਇਹਨਾਂ ਨੂੰ।
ਠੀਕ ਆ। ਵੀਰ ਜੀ, ਧੋਣ ਤੇ ਕੀ ਹੋਇਆ ਜੀ?
ਇਹ ਟੀਕਾ ਲਾਇਆ ਚਿਚੜਾਂ ਵਾਲਾ ਇਹਨੂੰ, ਤੇ ਉਹ ਟੀਕਾ ਗਲਤ ਲੱਗ ਗਿਆ ਥੋੜਾ ਜਿਹਾ ਮੁੰਡੇ ਕੋਲ, ਤੇ ਉਹ ਸੁੱਜ ਗਿਆ ਜੋ।
ਥੋੜਾ ਜਿਹਾ ਆ ਟੀਕਾ ਇੱਥੇ ਲਾਇਆ। ਹਾਂ, ਦੇਖ ਸਕਦੇ ਟੀਕਾ ਕਈ ਵਾਰੀ ਭਰ ਜਾਂਦਾ ਵਾ।
ਹਾਂਜੀ ਹਾਂਜੀ
ਚਿਚੜਾਂ ਦਾ ਟੀਕਾ ਜਿਹੜਾ ਕਹਿੰਦੇ ਕਿ ਲਾਇਆ। ਤੇ ਥਣ ਥੁਣ ਵੀਰ ਜੀ ਓਕੇ ਸਾਰੇ ਇਹਦੇ?
ਹਾਂਜੀ ਹਾਂਜੀ ਓਕੇ ਸਾਰੇ ਥਾਂ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਹੈਗਾ ਨੌ ਲੀਟਰ,
ਹਾਂਜੀ,
ਤੇ ਬਾਕੀ ਅੱਠ ਅੱਠ ਦੀ ਪੂਰੀ ਗਰੰਟੀ ਦਿੰਦੇ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ, ਇਹ ਦੁੱਧ ਵੀਰ ਜੀ ਦਸ ਬਾਰਾਂ ਬਾਰਾਂ ਕਿਲੋ ਚਵਾਊਗੀ।
ਠੀਕ ਆ,
ਇਹ ਥੋੜਾ ਜਿਹਾ ਧੋਣ ਕਰਕੇ ਡਈ ਜੋ ਕਰਨ ਇਦਾਂ ਨਹੀਂ, ਬਿਲਕੁਲ ਠੰਡੀ ਸੀਲ ਗਾਈ ਇਹਦੀ।
ਠੀਕ ਆ।
ਹਾਂਜੀ
ਬਾਕੀ ਉਹ ਟੀਕਾ ਵੀ ਥੋੜੇ ਜਲਨ ਕਰਦਾ ਵਾ।
ਹਾਂਜੀ ਹਾਂਜੀ
ਤੇ ਬੱਚੇ ਦੇ ਕਰੀ ਤੁਹਾਨੂੰ ਦਿਖਾ ਦੀ। ਆਹ ਵੱਛੀ ਜੇ ਇਹਦੇ ਮਗਰ, ਵੱਛੀ ਮਗਰ ਚੰਗੀ ਆ। ਸੋ ਠੀਕ ਆ ਜੀ।
ਇਹ ਨਾੜੂ ਕੱਲ੍ਹ ਦਾ ਲੱਥਾ, ਮੈਂ ਵੀਡੀਓ ਬਣਾਈ ਇਹਦੀ, ਵੀਡੀਓ ਵੇਖੋ।
ਤੇ ਆਹ ਦੂਸਰੀ ਗਾਂ ਦੀ ਵੱਛੀ ਜੇ। ਤੇ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਇਹਦਾ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ ਆ,
ਹਾਂਜੀ, ਬਾਕੀ ਛੋਟ ਕਰਕੇ ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸਤਾਈ ਹਜ਼ਾਰ ਤੋਂ ਸੌ ਰੁਪਏ ਛੋਟ ਹੋ ਗਈ।
ਠੀਕ ਹੈ ਜੀ।
ਹਾਂਜੀ, ਵਾਹ ਵੀਰ ਜੀ, ਬਸ ਬਸ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਹੋਰ ਵੀਰ ਜੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਤੇ ਸਾਈ ਤੇ ਨਹੀਂ ਜੋ ਭੇਜਣੀ ਆ, ਤੇ ਜਿਹਨੂੰ ਪਸੰਦ ਹੋਊਗੀ ਬਾਕੀ ਆਪਣਾ ਚਵਾ ਕੇ ਚੈੱਕ ਕਰਕੇ ਲੈ ਕੇ ਜਾ ਸਕਦਾ ਜੀ।
ਹਾਂਜੀ। ਅੱਛਾ, ਮਤਲਬ ਇਹ ਆ ਕਿ ਜਾਂ ਤੇ ਪੂਰੇ ਪੈਸੇ ਪਾ ਦੇ ਤੇ ਜਾਂ ਇੱਥੇ ਆ ਕੇ ਲੈ ਜੇ।
ਹਾਂਜੀ ਹਾਂਜੀ, ਪੂਰੇ ਪੈਸੇ ਪਾ ਦੇ ਫੇਰ ਤੋਰਾਂਗੇ ਗਾਈ ਇੱਥੋਂ, ਇੱਥੇ ਆਣ ਕੇ ਲੈ ਜਾਣਾ। ਹਾਂਜੀ, ਕੱਲੀ ਸਾਈ ਤੇ ਨਹੀਂ ਜੋ ਤੋਰਨੀ।
ਠੀਕ ਆ, ਕਿ ਮਤਲਬ ਸਾਈ ਸਾਈ ਪਾ ਦੇ ਤੇ ਆਪਣੀ ਇੱਥੇ ਆ ਕੇ ਪਸੰਦ ਹੋਵੇ ਤੇ ਬਾਕੀ ਪੇਮੈਂਟ ਕਰਕੇ ਤੇ ਇੱਥੋਂ ਲੱਦ ਕੇ ਲੈ ਜੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ,
ਤੇ ਜੇ ਕਿਸੇ ਨੇ ਨਹੀਂ ਇੱਥੇ ਆਉਣਾ, ਉਹ ਆਪਣੀ ਪੂਰੀ ਪੇਮੈਂਟ ਪਾ ਦੇ।
ਪੂਰੀ ਪੇਮੈਂਟ ਕਰਕੇ ਤੇ ਫਿਰ ਗਾਈ ਤੋਰ ਦਾਂਗੇ ਜੀ।
ਠੀਕ ਹੈ ਜੀ।
ਓਕੇ।
ਠੀਕ ਹੈ ਵੀਰ ਜੀ।
ਓਕੇ।
ਬਾਕੀ ਇਹ ਆ ਕਿ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਆਪਣੀ ਮਰਜ਼ੀ ਨਾਲ ਖੜੋ। ਇੱਥੇ ਆ ਕੇ ਆਪਣੀ ਚਵਾਈ ਕਰੋ, ਜੇ ਨਹੀਂ ਇੱਥੇ ਆ ਸਕਦੇ ਵੀਡੀਓ ਕਾਲ ਤੇ ਚਵਾਈ ਕਰਾ ਲਓ ਆਪਣੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।